ਤੂੰ ਉਸ ਨੂੰ ਸੁਣਨਾ ਹੈ ਜਿਹਨੂੰ ਜ਼ਬਾਨ ਕਥਨ ਨਹੀਂ ਕਰ ਸਕਦੀ ਤੇ ਕੰਨ ਸੁਣ ਵੀ ਨਹੀਂ ਸਕਦੇ। ਫਿਰ ਕਿਵੇਂ ਸੁਣੀਏ ਤੇ ਕਿਵੇਂ ਕਥਨ ਕਰੀਏ? ਅੱਖੀ ਬਾਝੋਂ ਵੇਖਣਾ, ਬਿਨ ਕੰਨਾਂ ਸੁਣਨਾ, ਪੈਰਾਂ ਬਾਝੋਂ ਚੱਲਣਾ, ਬਿਨ ਹੱਥਾਂ ਕਰਨਾ, ਜੀਭੇ ਬਾਝੋਂ ਬੋਲਣਾ, ਇਸ ਜ਼ਬਾਨ ਤੋਂ ਬਿਨਾਂ, ਇਹਨਾਂ ਕੰਨਾਂ ਤੋਂ ਬਿਨਾਂ। ਸਿਰਫ ਅਸੀਂ ਧਿਆਨ ਅੰਤਰ ਕਰ ਸਕਦੇ ਹਾਂ, ਉਹ ਸਾਡੇ ਧਿਆਨ ਨੇ ਸੁਣਨਾ। ਇਹ ਦ੍ਰਿਸ਼ਟ ਅੰਦਰ ਨਹੀਂ ਜਾ ਸਕਦੀ, ਅੱਖਾਂ ਦੀ ਅੰਦਰ ਕੋਈ ਪਹੁੰਚ ਨਹੀਂ ਹੈ। ਤੇ ਜੇ ਕਿਸੇ ਸਰੀਰ ਦੀ ਚੀਰਾ ਫਾੜੀ ਕਰਕੇ ਅੰਦਰ ਝਾਤ ਵੀ ਮਾਰੀਏ, ਫਿਰ ਵੀ ਉੱਥੇ ਤੱਕ ਇਹ ਦ੍ਰਿਸ਼ਟ ਨਹੀਂ ਪਹੁੰਚੇਗੀ ਜਿੱਥੇ ਦਾ ਜ਼ਿਕਰ ਧੰਨ ਗੁਰੂ ਰਾਮਦਾਸ ਜੀ ਮਹਾਰਾਜ ਕਰ ਰਹੇ ਨੇ। ਨਹੀਂ ਤੇ ਸਾਰੇ ਡਾਕਟਰ ਪਹੁੰਚ ਜਾਂਦੇ ਜਿਹੜੇ ਆਪਰੇਸ਼ਨ ਕਰਦੇ ਨੇ, ਜਿਹੜੇ ਬੜੇ ਬੜੇ ਸਰਜਨ ਨੇ, ਉਹ ਤੇ ਪਹੁੰਚ ਗਏ ਹੁੰਦੇ, ਉਹ ਤੇ ਰੋਜ਼ ਚੀਰਾ ਫਾੜੀ ਪਏ ਕਰਦੇ ਨੇ, ਉਹ ਤੇ ਕਦੋਂ ਦੇ ਦੇਖ ਲੈਂਦੇ। ਦ੍ਰਿਸ਼ਟ ਉੱਥੇ ਤੱਕ ਨਹੀਂ ਪਹੁੰਚਦੀ। ਉਸ ਅਨਾਹਦ ਨੂੰ ਇਹ ਕੰਨ ਨਹੀਂ ਸੁਣਦੇ ਔਰ ਉਸ ਮਹਾਰਸ ਨੂੰ ਇਹ ਜ਼ਬਾਨ ਨਹੀਂ ਮਾਣਦੀ, ਨਹੀਂ ਮਾਣ ਸਕਦੀ। ਉਸ ਮਹਾ ਸਰੂਪ ਨੂੰ ਇਹ ਹੱਥ ਨਹੀਂ ਪਕੜ ਸਕਦੇ, ਉਸ ਮਹਾ ਸੁਗੰਧ ਨੂੰ ਇਹ ਨਾਸਕਾ ਨਹੀਂ ਸੁੰਘ ਸਕਦੀ। ਐ ਮਨ, ਤੂੰ ਉਸ ਨੂੰ ਸੁਣ। ਤੂੰ ਕਿਵੇਂ ਸੁਣੇ? ਮਨ ਬਾਹਰ ਨਾ ਜਾਵੇ। ਤੂੰ ਇਹਦੇ ਵਾਸਤੇ ਕੀ ਕਰੀਏ? ਕਬੀਰ ਕਹਿੰਦੇ ਨੇ ਮੂੰਦ ਲਈਏ ਦਰਵਾਜ਼ੇ। ਆਪਾਂ ਇਹ ਦਰਵਾਜ਼ੇ ਹੀ ਬੰਦ ਕਰ ਦਿੱਤੇ ਨੇ ਕਿ ਅੱਖਾਂ ਤੇ ਪੱਟੀ ਬੰਨ ਲਈਏ, ਕੰਨਾਂ ਦੇ ਜਰੋਈ ਪਾ ਲਈਏ ਤੇ ਜ਼ਬਾਨ ਨਾਲ ਮੌਨ ਧਾਰਨ ਕਰ ਲਿਆ, ਕੁਝ ਖਾਂਦੇ ਪੀਂਦੇ ਨਹੀਂ। ਇਸ ਤਰ੍ਹਾਂ ਦੀ ਕੋਈ ਗੱਲ ਨਹੀਂ। ਅੱਖਾਂ ਨਾਲ ਵੇਖਦਾ, ਪਰ ਜਿਸ ਵਕਤ ਮੈਂ ਧਿਆਨ ਸਾਧਨਾ ਤੇ ਬੈਠਦਾ, ਇਹਨਾਂ ਅੱਖਾਂ ਦੇ ਰਾਹੀਂ ਆਪਣੇ ਧਿਆਨ ਨੂੰ ਬਾਹਰ ਨਹੀਂ ਜਾਣ ਦਿੰਦਾ। ਇਹਨਾਂ ਕੰਨਾਂ ਰਾਹੀਂ ਵੀ, ਇਸ ਖਲੜੀ ਰਾਹੀਂ ਵੀ, ਇਸ ਰਸਨਾ ਰਾਹੀਂ ਵੀ। ਜ਼ਬਾਨ ਜਪ ਰਹੀ ਏ ਵਾਹਿਗੁਰੂ ਵਾਹਿਗੁਰੂ, ਕੰਨ ਸੁਣ ਰਹੇ ਨੇ। ਇਹ ਤੇ ਇੱਕ ਪਹਿਲੀ ਸਟੇਜ ਹੈ। ਇਹਦੇ ਨਾਲ ਇਹਨਾਂ ਦੁਆਰਾਂ ਨੂੰ ਬੰਦ ਕਰਨਾ ਹੈ, ਥੋੜਾ ਜਿਹਾ ਧਿਆਨ ਨੂੰ ਇਹਨਾਂ ਦਰਵਾਜ਼ਿਆਂ ਤੱਕ ਲੈ ਆਉਣਾ ਹੈ।
ਇਤਨਾ ਲਿਆਉਣ ਦੇ ਕੋਈ ਸਫਲ ਹੋ ਜਾਏ, ਅੱਗੇ ਪ੍ਰਮਾਤਮਾ ਆਪ ਖੇਡ ਬਣਾਉਂਦਾ, ਆਪ ਖੇਡ ਬਣਾਉਂਦਾ। ਉਹ ਮਨੁੱਖ ਦੇ ਵੱਸ ਦੀ ਖੇਡ ਨਹੀਂ ਹੈ, ਨਹੀਂ ਹੈ। ਇਸ ਵਾਸਤੇ ਨਾਮਦਾਨ ਕਿਸੇ ਕੋਲ ਮੰਗਣ ਨਾ ਜਾਇਆ ਕਰੋ। ਤੇ ਭੁੱਲ ਕੇ ਵੀ ਉਹੀ ਆਖਦੇ ਨੇ ਜਿਹਨਾਂ ਨੂੰ ਕੱਖ ਦਾ ਪਤਾ ਹੀ ਨਹੀਂ। ਇਹ ਤੇ ਜਪਣਾ ਪਏਗਾ ਆਪਣਾ ਧਿਆਨ ਜਦ ਇੰਦਰੀਆਂ ਦੇ ਕੋਲ ਆਏਗਾ, ਇੰਦਰੀਆਂ ਦੇ ਰਾਹੀਂ ਧਿਆਨ ਬਾਹਰ ਪਤਾ ਨਹੀਂ ਕਿੱਥੇ ਕਿੱਥੇ ਭਟਕਦਾ। ਪਹਿਲੇ ਇਹਨਾਂ ਦਰਵਾਜ਼ਿਆਂ ਦੇ ਕੋਲ ਆ ਜਾਏ, ਫਿਰ ਉਸ ਪ੍ਰਭੂ ਨੇ ਆਪ ਅੰਦਰ ਪਹੁੰਚਾਉਣਾ। ਫਿਰ ਖੇਡ ਜੋ ਹੈ ਉਸਨੇ ਜੋ ਹੈ ਬਣਾਣੀ ਹੈ, ਉਹ ਖੇਡ ਅੰਦਰ ਚੱਲਦੀ ਪਈ ਹੈ। ਇੱਕ ਸ਼ਬਦ ਮੇਰੇ ਪ੍ਰਾਣ ਬਸਤ, ਤੇ ਪ੍ਰਾਣਾਂ 'ਚ ਰਮਿਆ ਹੋਇਆ ਹੈ। ਅਨਹਦ ਬਾਣੀ ਨਾਦ ਵਜਾਇਆ, ਉਹ ਤੇ ਵਜ ਰਿਹਾ ਹੈ। ਠਾਕਰ ਹਮਰਾ ਸਦ ਬੋਲੰਤਾ, ਜਿਹੜਾ ਸਦਾ ਵੇਖਦਾ ਪਿਆ, ਸਦਾ ਬੋਲਦਾ ਪਿਆ, ਉਹਨੂੰ ਮਨੁੱਖ ਵੇਖਣ ਵਾਲਾ ਬਣ ਜਾਂਦਾ ਹੈ ਇਹਨਾਂ ਅੱਖਾਂ ਤੋਂ ਬਿਨਾਂ। ਉਸ ਨੂੰ ਮਨੁੱਖ ਸੁਣਨ ਵਾਲਾ ਬਣ ਜਾਂਦਾ ਇਸ ਕੰਨਾਂ ਤੋਂ ਬਿਨਾਂ। ਉਹਦਾ ਮਹਾਰਸ ਉਹ ਮਾਣਨ ਲੱਗ ਪੈਂਦਾ ਇਸ ਜ਼ਬਾਨ ਤੋਂ ਬਿਨਾਂ। ਉਹਦਾ ਦਾਮਨ ਪਕੜ ਲੈਂਦਾ ਹੈ ਇਹਨਾਂ ਹੱਥਾਂ ਤੋਂ ਬਿਨਾਂ। ਉਹਨੂੰ ਸਪਰਸ਼ ਕਰ ਲੈਂਦਾ ਹੈ, ਉਸ ਮਹਾ ਸੁਗੰਧ ਨੂੰ ਸੂੰਘ ਲੈਂਦਾ ਹੈ ਇਸ ਨਾਸਕਾ ਤੋਂ ਬਿਨਾਂ। ਤੇ ਜਦ ਕੋਈ ਉਹਨੂੰ ਕਹਿੰਦਾ ਅਕਥ ਕਰੋ, ਕਥਨ ਕਰੋ, ਕਹਿ ਦਿੰਦਾ ਅਗਮ ਅਗੋਚਰ, ਇਹਨਾਂ ਇੰਦਰੀਆਂ ਦੀ ਪਹੁੰਚ ਤੋਂ ਪਰੇ। ਅਕਥ ਉਹ ਕੇਵਲ ਮਨ ਸੁਣ ਸਕਦਾ ਹੈ, ਮਨ ਰਸ ਮਾਣ ਸਕਦਾ ਹੈ, ਮਨ ਉਸ ਸੁਗੰਧ ਨੂੰ ਸੂੰਘ ਸਕਦਾ ਹੈ, ਮਨ ਉਸ ਪਰਮ ਸ਼ਕਤੀ ਦਾ ਪਰਮ ਸਰੂਪ ਅਤਿਅੰਤ ਸੁਹੱਪਣ ਵੇਖ ਸਕਦਾ ਹੈ। ਔਰ ਜਿਸ ਦਿਨ ਵੇਖੇਗਾ ਇੱਕ ਛਿਨ ਮਾਤਰ, ਫਿਰ ਬਾਹਰ ਦੀ ਸਾਰੀ ਭਟਕਣਾ ਮਿਟ ਜਾਏਗੀ। ਬਾਹਰ ਢੂੰਡਣ ਤੇ ਛੂਟ ਪਰੇ, ਗੁਰ ਘਰ ਹੀ ਮਾਏ ਦਿਖਾਇਆ। ਕਤ ਜਾਈਏ ਰੇ ਸਵਾਮੀ ਰਾਮਾਨੰਦ, ਕਤ ਜਾਈਏ ਰੇ ਘਰ ਲਾਗੋ ਰੰਗ, ਮੇਰਾ ਚਿਤ ਨਾ ਚਲਤ ਮਨ ਭਇਓ ਭੰਗ। ਮਨ ਹੁਣ ਪਿੰਗਲਾ ਹੋ ਗਿਆ, ਭਟਕਣਾ ਮਿਟ ਗਈ। ਮਨ ਟਿਕ ਗਿਆ, ਭਟਕਣਾ ਮਿਟ ਗਈ। ਕਿਉਂ? ਇਹਦੇ ਪੈਰ ਟੁੱਟ ਗਏ ਨੇ। ਵਾਸ਼ਨਾ ਕਰਕੇ ਬਾਹਰ ਦੌੜਦਾ ਸੀ, ਕਾਮਨਾ ਕਰਕੇ ਬਾਹਰ ਦੌੜਦਾ ਸੀ, ਇਹਦੇ ਪੈਰ ਹੀ ਤੋੜ ਦਿੱਤੇ, ਟੁੱਟ ਗਏ ਨੇ। ਕਾਮਨਾ ਇਸ ਨੂੰ ਬਾਹਰ ਭਜਾਈ ਫਿਰਦੀ ਸੀ, ਤਰ੍ਹਾਂ ਤਰ੍ਹਾਂ ਦੀ ਵਾਸ਼ਨਾ ਇਸ ਨੂੰ ਬਾਹਰ ਭਜਾਈ ਫਿਰਦੀ ਸੀ, ਪੈਰ ਹੀ ਟੁੱਟ ਗਏ, ਹੁਣ ਭੱਜੇ ਕਿੱਥੇ? ਇਸੇ ਨੂੰ ਮਹਾਨ ਸ਼ਾਇਰ ਗਾਲਿਬ ਨੇ ਆਪਣੇ ਢੰਗ ਨਾਲ ਬਿਆਨ ਕੀਤਾ, ਕਹਿ ਦਿਆਂ ਇਹ ਵੀ, ਮੇਰੇ ਟੂਟੇ ਹੁਏ ਪਾਏ ਤਲਬ ਕਾ ਮੁਝ ਪੇ ਐਸਾ ਹੈ, ਇਹ ਜੋ ਮੇਰੇ ਪੈਰ ਟੁੱਟ ਗਏ ਬੜਾ ਅਹਿਸਾਨ ਹੈ ਮੇਰੇ ਤੇ, ਬਹੁਤ ਵੱਡਾ ਅਹਿਸਾਨ ਹੈ। ਮੇਰੇ ਟੂਟੇ ਹੁਏ ਪਾਏ ਤਲਬ ਕਾ ਮੁਝ ਪੇ ਐਸਾ ਹੈ, ਤੁਮਹਾਰੇ ਦਰ ਸੇ ਅਬ ਉੱਠ ਕਰ ਕਹੀਂ ਜਾਇਆ ਨਹੀਂ ਜਾਤਾ।
मोहब्बत असल में मखमूर वो राज़े हकीकत है, समझ में आ गया है फिर भी समझाया नहीं जाता। मोहब्बत के लिए कुछ खास दिल मखसूस होते हैं, ये वो नगमा है जो हर साज पे गाया नहीं जाता। ਕਹਿੰਦਾ ਹੁਣ ਮੈਂ ਕਿਸ ਤਰ੍ਹਾਂ ਕਥਨ ਕਰਾਂ, ਨਹੀਂ ਕਹਿ ਸਕਦਾ। ਭਟਕਣਾ ਸਾਰੀ ਮਿਟ ਗਈ, ਪੈਰ ਹੀ ਟੁੱਟ ਗਏ। ਉਸ ਅਵਸਥਾ ਦਾ ਜ਼ਿਕਰ ਧੰਨ ਗੁਰੂ ਰਾਮਦਾਸ ਜੀ ਮਹਾਰਾਜ ਅੱਜ ਦੇ ਇਸ ਪਾਵਨ ਪਵਿੱਤਰ ਵਾਕ ਦੇ ਵਿੱਚ ਕਰ ਰਹੇ ਨੇ। ਸਮਾਂ ਹੋ ਗਿਆ, ਏ ਮਨ ਉਸ ਨੂੰ ਸੁਣ ਜਿਹਦਾ ਕਥਨ ਇਹ ਜ਼ਬਾਨ ਨਹੀਂ ਕਰ ਸਕਦੀ। ਫਿਰ ਕੌਣ ਕਥਨ ਕਰੇਗਾ? ਠਾਕਰ ਹਮਰਾ ਸਦ ਬੋਲੰਤਾ, ਉਹ ਆਪ ਹੀ ਬੋਲਦਾ ਪਿਆ, ਉਹਨੂੰ ਸੁਣ। ਉਹਦੀ ਧੁਨ ਅਨਾਹਦ ਨਾਦ ਹੈ। ਜਿਸ ਦਿਨ ਸੁਣੇਗਾ ਫਿਰ ਹੋਰ ਕੋਈ ਸੁਣਨਾ ਚੰਗਾ ਹੀ ਨਹੀਂ ਲੱਗੇਗਾ। ਮੈਂ ਵੇਖਿਆ ਉਸ ਬ੍ਰਹਮ ਗਿਆਨੀ ਨੂੰ ਜੋ ਕਾਨਪੁਰ ਦੇ ਚ ਨੇ, ਕਈ ਸੱਜਣ ਉਹਨਾਂ ਨੂੰ ਮਿਲ ਕੇ ਆਏ ਨੇ, ਕੈਨੇਡਾ ਤੋਂ ਆਏ ਨੇ। ਗਿਆਨੀ ਬਲਵਿੰਦਰ ਸਿੰਘ ਜੀ ਪਿੱਛੇ ਬੈਠੇ ਨੇ, ਕਹਿੰਦੇ ਮੈਂ ਫਿਰ ਤੀਜੀ ਚੌਥੀ ਦਫਾ ਮਿਲਣ ਗਿਆ, ਮਿਲ ਕੇ ਆਇਆ। ਹੁਣ ਉਹ ਗੁਰਦੁਆਰੇ ਨਹੀਂ ਆਉਂਦੇ। ਇੱਕ ਦਿਨ ਮੈਨੂੰ ਸਾਫ਼ ਕਹਿ ਦਿੱਤਾ, ਸਿੱਧੀ ਗੱਲ, ਭਾਵੇਂ ਉਹਨੂੰ ਚਾਲੀ ਸਾਲ ਪਹਿਲੇ ਮੈਂ ਕਿਹਾ ਸੀ ਸਵੇਰੇ ਅਭਿਆਸ ਕਰਿਆ ਕਰ, ਕਿ ਇੱਥੇ ਉਂਗਦਾ ਰਹਿੰਦਾ, ਸੰਗਤ ਦੇ ਚ ਐਵੇਂ ਝੂਟੇ ਖਾਂਦਾ ਰਹਿੰਦਾ, ਦੋ ਤਿੰਨ ਘੰਟੇ ਬੈਠਾ ਰਹਿੰਦਾ ਫਿੱਕਾ ਫਿੱਕਾ, ਅਭਿਆਸ ਕਰਕੇ ਆਇਆ ਕਰ। ਖੇਡ ਉਸਦੀ ਜਲਦੀ ਬਣ ਗਈ। ਇੱਕ ਦਿਨ ਗੁਫ਼ਤਗੂ ਜਿਹੜੀ ਚੱਲ ਰਹੀ ਸੀ, ਇਸੇ ਸਮਾਂ ਨਾ ਜ਼ਾਇਆ ਕਰਾਂ, ਮੈਨੂੰ ਕਹਿਣ ਲੱਗੇ ਗਿਆਨੀ ਜੀ ਤੁਹਾਡੀ ਕਥਾ ਹੁਣ ਇੰਨੀ ਫਿੱਕੀ ਪ੍ਰਤੀਤ ਆਉਂਦੀ ਹੈ, ਮੇਰੇ ਰਸ ਦੇ ਵਿੱਚ ਫਰਕ ਪੈਂਦਾ, ਮੈਂ ਇਸ ਵਾਸਤੇ ਸੁਣਨ ਨਹੀਂ ਆਉਂਦਾ, ਬੁਰਾ ਨਾ ਮਨਾਇਓ। ਮੈਂ ਕਿ ਮੈਂ ਤੁਹਾਨੂੰ ਕਦੋਂ ਆਖਿਆ ਸੁਣਨ ਆਓ, ਤੁਸੀਂ ਇਸ ਕਥਾ ਤੋਂ ਅੱਗੇ ਚਲੇ ਗਏ, ਇਹਦੀ ਲੋੜ ਨਹੀਂ ਹੈ ਤੁਹਾਨੂੰ। ਸਾਫ਼ ਕਿਹਾ। ਕਹਿੰਦਾ ਹਰ ਵਕਤ ਸਤਸੰਗ ਬਣਿਆ ਰਹਿੰਦਾ ਹੈ, ਹਰ ਵਕਤ। ਹੁਣ ਇਸ ਤਰ੍ਹਾਂ ਦੇ ਸਤਸੰਗ ਦੇ ਵਿੱਚ ਬੈਠਣ ਨੂੰ ਵੀ ਜੀ ਨਹੀਂ ਕਰਦਾ। ਰੋਜ਼ ਆਉਂਦਾ ਸੀ ਮੇਰੇ ਕੋਲ ਪੰਜ ਦਸ ਮਿੰਟ ਬੈਠਣਾ। ਇੱਕ ਦਿਨ ਹਿੰਮਤ ਨਾਲ ਇਹ ਕਹਿ ਦਿੱਤਾ, ਕਹਿੰਦੇ ਗਿਆਨੀ ਜੀ ਇੰਨੀ ਫਿੱਕੀ ਪ੍ਰਤੀਤ ਆਉਂਦੀ ਹੈ ਤੁਹਾਡੀ ਕਥਾ, ਬੈਠਣ ਨੂੰ ਜੀ ਨਹੀਂ ਕਰਦਾ, ਇਤਨੀ ਅਗੰਮੀ ਕਥਾ ਚੱਲਦੀ ਹੈ। ਕਹਿੰਦਾ ਮੈਂ ਤੁਹਾਨੂੰ ਕਹਿ ਸਕਦਾ ਚੱਲਦੀ ਰਹਿੰਦੀ, ਕਦੀ ਬੰਦ ਹੁੰਦੀ ਨਹੀਂ, ਹੁੰਦੀ ਨਹੀਂ। ਠਾਕਰ ਹਮਰਾ ਸਦ ਬੋਲੰਤਾ, ਸਦਾ ਬੋਲਦਾ ਪਿਆ, ਸਦਾ ਬੋਲਦਾ ਪਿਆ। ਜੋ ਸਦਾ ਬੋਲਦਾ ਪਿਆ, ਜਿਹੜਾ ਇੱਕ ਦਫਾ ਉਹਨੂੰ ਸੁਣ ਲੈਂਦਾ ਹੈ, ਬਾਕੀ ਸਭ ਕੁਝ ਫਿੱਕਾ ਹੋ ਜਾਂਦਾ ਹੈ। ਮਹਾਰਸ ਆ ਗਿਆ, ਸਭ ਕੁਝ ਇੱਕ ਪਾਸੇ ਹੋ ਜਾਂਦਾ ਹੈ। ਐਸਾ ਮਨੁੱਖ ਹਰ ਵਕਤ ਸਤਸੰਗ ਦੇ ਚ ਹੈ, ਐਸਾ ਮਨੁੱਖ ਹਰ ਵਕਤ ਪ੍ਰਭੂ ਨਾਲ ਜੁੜਿਆ ਹੋਇਆ।
ਐਸਾ ਮਨੁੱਖ ਕਦੀ ਵਿਛੜਦਾ ਹੀ ਨਹੀਂ। ਮਿਲਿਆ ਹੋਏ ਨਾ ਵਿਛੜੇ, ਇੱਕ ਦਫਾ ਮਿਲ ਪਿਆ ਫਿਰ ਵਿਛੋੜਾ ਨਹੀਂ ਹੈ। ਸੰਸਾਰ ਦੇ ਜੋ ਕੁਝ ਮਿਲਦਾ ਹੈ ਵਿਛੜਦਾ ਹੈ। ਅਗਰ ਨਿਰੰਕਾਰ ਵੀ ਮਿਲ ਕੇ ਵਿਛੜੇ ਫਿਰ ਤੇ ਉਹ ਵੀ ਸੰਸਾਰ ਦਾ ਹੀ ਹਿੱਸਾ ਹੋਇਆ, ਔਰ ਕੀ ਹੈ। ਜਗਤ ਦੇ ਵਿੱਚ ਪਰਿਵਾਰ ਮਿਲਦਾ ਹੈ, ਵਿਛੜਦਾ ਹੈ, ਕਾਰੋਬਾਰ ਮਿਲਦਾ ਹੈ, ਵਿਛੜਦਾ ਹੈ। ਇੱਕ ਦਿਨ ਨਹੀਂ ਰਵਾਂਗੇ ਅਸੀਂ, ਕਾਰੋਬਾਰ ਚੱਲਦਾ ਪਿਆ ਕਿਸੇ ਹੋਰ ਦੇ ਹੱਥਾਂ 'ਚ ਹੋਵੇਗਾ। ਜੋ ਕੁਝ ਵੀ ਮਿਲਦਾ ਹੈ ਉਹ ਸਾਥੋਂ ਵਿਛੜਦਾ ਹੈ ਜਾਂ ਅਸੀਂ ਉਸ ਤੋਂ ਵਿਛੜਦੇ ਹਾਂ। ਜਿਸ ਦਿਨ ਪਰਮਾਤਮਾ ਨਾਲ ਮਨੁੱਖ ਜੁੜਦਾ ਹੈ, ਨਾ ਪਰਮਾਤਮਾ ਵਿਛੜਦਾ ਹੈ, ਨਾ ਅਸੀਂ ਉਸ ਤੋਂ ਵਿਛੜਦੇ ਹਾਂ। ਉਹ ਉਹ ਸਦੀਵੀ ਮਿਲਾਪ ਆਉਂਦਾ ਹੈ, ਉਸ ਦਾ ਹੀ ਮੇਰੇ ਪਾਤਸ਼ਾਹ ਜ਼ਿਕਰ ਕਰ ਰਹੇ ਨੇ। ਅਖਰੀ ਅਰਥ ਆਪ ਸਰਵਣ ਕਰੋ। ਇੱਕ ਦਫਾ ਪਿਆਰ ਨਾਲ ਆਖੋ ਸਤਨਾਮ ਸ੍ਰੀ ਵਾਹਿਗੁਰੂ। ਹਾਂਜੀ,
ਸਤਨਾਮ ਵਾਹਿਗੁਰੂ ਸਾਹਿਬ ਜੀ। ਰਾਗ ਬੈਰਾੜੀ ਮਹੱਲਾ ਚੌਥਾ, ਘਰ ਪਹਿਲਾ, ਦੋ ਪਦੇ। ਇੱਕ ਓੰਕਾਰ।
ਇਹ ਇੱਕ ਤਾਲ ਵਿੱਚ ਹੈ ਬੈਰਾੜੀ ਰਾਗ ਔਰ ਇਹ ਦੋ ਪਦਾ ਹੈ ਔਰ ਇਸ ਦੇ ਉੱਪਰ ਮੰਗਲਾ ਚਰਨ ਹੈ। ਉਹ ਵਾਹਿਦ ਹੈ, ਇੱਕ ਹੈ ਜਿਸ ਤੋਂ ਉਤਪਤੀ ਪਾਲਣਾ ਨਾਸ ਹੋ ਰਿਹਾ, ਉਹ ਸਤ ਸਰੂਪ ਹੈ, ਉਸੇ ਤੋਂ ਸਾਰਾ ਗਿਆਨ ਆਉਂਦਾ ਹੈ, ਗੁਰੂ ਹੈ ਔਰ ਉਹ ਬਖਸ਼ਿੰਦ ਹੈ, ਕਰੁਣਾਕਰ ਹੈ, ਦਇਆਲੂ ਹੈ, ਕਿਰਪਾਲੂ ਹੈ, ਕਰੀਮ ਹੈ, ਰਹੀਮ ਹੈ, ਪ੍ਰਸਾਦ ਹੈ। ਹਾਂਜੀ,
ਇੱਕ ਓੰਕਾਰ ਸਤਿਗੁਰ ਪ੍ਰਸਾਦ। ਸੁਣ ਮਨ ਅਕਥ ਕਥਾ ਹਰਣਾ।
ਹੇ ਮਨ, ਜਿਸ ਦਾ ਕਥਨ ਹੀ ਨਹੀਂ ਹੋ ਸਕਦਾ, ਉਸ ਹਰੀ ਨਾਮ ਦੀ ਕਥਾ ਨੂੰ ਸੁਣ, ਉਸ ਨੂੰ ਸੁਣ। ਹਾਂ ਜੀ,
ਰਿੱਧ ਬੁੱਧ ਸਿੱਧ ਸੁਖ ਪਾਵੈ, ਭਜ ਗੁਰਮਤਿ ਹਰਿ ਰਾਮ ਰਾਮ।
ਜੇ ਕਿਧਰੇ ਤੂੰ ਗੁਰੂ ਦੀ ਮਤ ਧਾਰਨ ਕਰਕੇ ਰਮੇ ਹੋਏ ਦਾ ਜਪ ਆਰੰਭ ਕਰ ਦੇਵੇਂ, ਰਾਮ ਦਾ ਜਪ ਆਰੰਭ ਕਰ ਦੇਵੇਂ, ਤਾਂ ਤੈਨੂੰ ਸਾਰੀਆਂ ਰਿੱਧੀਆਂ ਦੀ ਪ੍ਰਾਪਤੀ ਹੋ ਜਾਏ, ਪਦਾਰਥਾਂ ਦੀ, ਤੈਨੂੰ ਸਾਰੀ ਸਿੱਧੀਆਂ ਦੀ ਪ੍ਰਾਪਤੀ ਹੋ ਜਾਏ, ਸ਼ਕਤੀ ਦੀ, ਔਰ ਤੈਨੂੰ ਸਾਰੀ ਬੁੱਧ ਦੀ ਪ੍ਰਾਪਤੀ ਹੋ ਜਾਏ, ਸਾਰੇ ਗਿਆਨ ਦੀ, ਤੈਨੂੰ ਸਾਰਾ ਗਿਆਨ ਪ੍ਰਾਪਤ ਹੋ ਜਾਏ। ਗਿਆਨ ਦੀਆਂ ਤਿੰਨ ਧਾਰਾਵਾਂ ਨਹੀਂ, ਸਾਰੇ ਦਾ ਸਾਰਾ ਮੁਕੰਮਲ ਗਿਆਨ ਤੈਨੂੰ ਪ੍ਰਾਪਤ ਹੋ ਜਾਏ, ਤੈਨੂੰ ਸਾਰੀ ਸ਼ਕਤੀ ਪ੍ਰਾਪਤ ਹੋ ਜਾਏ, ਤੈਨੂੰ ਸਾਰੇ ਪਦਾਰਥ ਪ੍ਰਾਪਤ ਹੋ ਜਾਣ, ਜੇ ਗੁਰੂ ਦੀ ਮਤ ਧਾਰਨ ਕਰਕੇ ਤੂੰ ਐਸੇ ਪ੍ਰਭੂ ਦਾ ਜਪ ਕਰੇ। ਹਾਂ ਜੀ,
ਰਹਾਉ। ਨਾਨਾ ਗਿਆਨ ਪੁਰਾਣ ਜਸ ਉਤਮ, ਹਰ ਜਸ ਨੂੰ ਗਾਵੈ ਰਾਮ।
ਬੇਸ਼ੁਮਾਰ ਪੁਰਾਣਿਕ ਗ੍ਰੰਥ ਨੇ ਤੇ ਬੇਸ਼ੁਮਾਰ ਉਹਨਾਂ ਦੀ ਵਿਆਖਿਆ ਹੈ, ਉਹ ਵੀ ਇਸੇ ਅਖਤ ਹਰੀ ਨਾਮ ਦੀ ਮਹਿਮਾ ਨੂੰ ਬਿਆਨ ਕਰ ਰਹੇ ਨੇ, ਕਹਿ ਰਹੇ ਨੇ, ਕਹਿ ਰਹੇ ਨੇ।